ਮੰਮੀ, ਅੱਜ ਦੇ ਸਮੇਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਤੇ ਚਲਾਕੀ ਮਤਲਬ ਕਿ ਹੋਣੀ ਸਾਰਿਆਂ ਦੇ ਵਿੱਚ ਜ਼ਰੂਰੀ ਆ ਨਾ, ਤੇ ਭੋਲਾਪਣ ਤਾਂ ਅੱਜ ਦੇ ਸਮੇਂ ਦੇ ਵਿੱਚ ਤਾਂ ਕੋਈ ਫਾਇਦਾ ਹੀ ਨਹੀਂ ਗਾ ਨਾ।
ਹਾਂ, ਸੱਚੀ ਗੱਲ।
ਦੱਸ ਕਾ ਫਿਰ, ਕਾਹਤੋਂ ਨਹੀਂ ਚੰਗਾ ਗਾ ਭੋਲਾਪਣ?
ਪੁੱਤ ਛੱਡ ਖੜਾ, ਤੂੰ ਮੇਰੇ ਨਾਲ ਵੀਡੀਓ ਬਣਾ।
ਦੱਸ ਤਾਂ ਦੇ, ਕੁਛ ਤਾਂ ਦੱਸ।
ਨਹੀਂ ਚੰਗਾ ਫਿਰ ਪਤਾ
ਕਾਹਤੋਂ ਨਹੀਂ ਚੰਗਾ, ਪਤਾ ਵੀ ਲੱਗੇ।
ਨਹੀਂ ਚੰਗਾ ਅੱਜ ਦੇ ਸਮੇਂ 'ਚ।
ਕਾਹਤੋਂ?
ਵੀ ਵੀ ਕੁਛ ਨਾ ਕੁਛ ਤਾਂ ਬੰਦੇ ਨੂੰ ਹੈ ਨਾ ਵੀ ਚਾਹੀਦਾ।
ਹੂੰ ਕਾਹਤੋਂ ਨਹੀਂ ਚੰਗਾ ਗਾ, ਮਤਲਬ ਵੀ ਭੋਲਾਪਣ ਅੱਜ ਦੇ ਸਮੇਂ ਦੇ ਵਿੱਚ ਕਾਹਤੋਂ ਨਹੀਂ ਚੰਗਾ?
ਨਹੀਂ ਚੰਗਾ ਪੁੱਤ, ਕੋਈ ਦੁਨੀਆ ਰਹਿਣ ਹੀ ਨਹੀਂ ਦਿੰਦੀ ਭੋਲੇ ਨੂੰ ਅੱਜ ਕੱਲ੍ਹ, ਹਨਾ?
ਹੂੰ ਹੂੰ
ਤੇ ਬੰਦਾ ਕੋਈ ਥੋੜਾ ਘਣਾ ਚਾਹੀਦਾ ਹੈ ਨਾ, ਇਸ ਤਰ੍ਹਾਂ ਚੁਸਤ ਚਲਾਕ ਤਾਂ ਚਾਹੀਦਾ ਹੀ ਆ, ਹਨਾ?
ਹੂੰ
ਭੋਲਿਆਂ ਨੂੰ ਕੌਣ ਰਹਿਣ ਦਿੰਦਾ?
ਹੂੰ ਪਹਿਲਾਂ ਲੋਕ ਭੋਲੇ ਹੁੰਦੇ ਸੀਗੇ ਨਾ।
ਭੋਲੇ ਭੋਲੇ, ਪਤਾ ਨਹੀਂ ਭੋਲੇ, ਕੋਈ ਅੰਤ ਨਹੀਂ ਭੋਲਿਆਂ ਨੂੰ।
ਕੋਈ
ਪਹਿਲਾਂ ਵਾਲੇ ਬੱਚੇ ਵੀ ਭੋਲੇ ਹੁੰਦੇ ਸੀ, ਹੁਣ ਵਾਲੇ ਬੱਚੇ ਤਾਂ ਜਾਂਦੇ ਹੀ ਹੁਸ਼ਿਆਰ ਆ, ਪਤਾ ਨਹੀਂ ਮਹਾਰਾਜ ਨੇ ਸੱਚੇ ਪਾ ਬਹੁਤ ਤੇਜ਼ ਬੱਚੇ ਹਨ ਤਾਂ।
ਹੂੰ ਸਹੀ ਗੱਲ ਆ। ਪਹਿਲਾਂ ਤਾਂ ਨਿੱਕੇ ਨਿੱਕੇ ਜਵਾਕਾਂ ਨੂੰ ਕੋਈ ਪਤਾ ਹੀ ਨਹੀਂ ਹੁੰਦਾ ਸੀ ਹਨਾ।
ਹਾਂ, ਨਹੀਂ ਪਤਾ ਸੀ। ਹੁਣ ਤਾਂ ਹੁਣ ਤਾਂ ਏਡੇ ਏਡੇ ਬੱਚਿਆਂ ਨੂੰ ਵੀ ਉਹ ਗੱਲ ਪੁੱਛ ਲਾ, ਵਧੀਆ ਦੱਸਦੇ।
ਤੇ ਹੂੰ ਸਹੀ ਗੱਲ ਆ।
ਹਾਂ, ਵੀ ਕੋਈ ਗੱਲ ਪੁੱਛ ਲਾ, ਦੱਸ ਦਿੰਦੇ।
ਕਿਹੜੀ ਗੱਲ? ਹੂੰ ਸਹੀ ਗੱਲ। ਇਸੇ ਕਰਕੇ ਵੀ ਅੱਜ ਕੱਲ੍ਹ ਦਾ ਸਮਾਂ ਵੀ ਤੇਜ਼ ਆ ਤੇ ਭੋਲਾਪਣ ਮਤਲਬ ਕਿ ਨਹੀਂ ਚਾਹੀਦਾ ਹਨਾ।
ਸੱਚੀ ਗੱਲ ਆ, ਨਹੀਂ ਚਾਹੀਦਾ ਪੁੱਤ, ਨਹੀਂ ਚਾਹੀਦਾ।
ਹੂੰ
ਭੋਲਿਆਂ ਨੂੰ ਤਾਂ ਕੋਈ ਅੱਜ ਕੱਲ੍ਹ ਰਹਿਣ ਨਹੀਂ ਦਿੰਦਾ, ਕੋਈ ਵੇਚ ਕੇ ਹੀ ਖਾ ਜੇ।
ਹੂੰ ਵੀ ਚਲਾਕੀ ਮਤਲਬ ਕਿ ਕੋਈ ਮਾੜੀ ਨਾ ਕਰੋ, ਚਲਾਕੀ ਚੰਗੀ ਰੱਖਣੀ ਜ਼ਰੂਰੀ ਹੈ ਨਾ।
ਹਾਂ ਹਾਂ, ਚੰਗੀ ਚੰਗੀ ਚੰਗੀ, ਹਾਂ, ਚੰਗੀ
ਹੂੰ ਸਹੀ ਗੱਲ ਆ।
ਚੰਗੀ ਰੱਖਣੀ ਜ਼ਰੂਰ ਚਾਹੀਦੀ।
ਹੂੰ ਠੀਕ ਆ।